ਦੀਦਾਰ-ਏ-ਖੁਦਾ। ਸਫਲ ਦਰਸ਼ਨ ਪੇਖਤ ਪੁਨੀਤ। ਜਗਤ ਗੁਰੂ ਬਾਬਾ ਅਰ ਮਰਦਾਨਾ ਅੱਜ ਕੰਧਾਰ ਪਹੁੰਚੇ ਹਨ। ਬੇਰੋਕ ਦਾਤਾ ਨਗਰ ਅੰਦਰ ਵੜ ਗਿਆ ਅਰ ਜਾ ਖੜੋਤਾ ਇੱਕ ਮਕਾਨ ਦੇ ਅੱਗੇ, ਜਿੱਥੋਂ ਇੱਕ ਸੋਹਣਾ ਜਿਹਾ ਜਵਾਨ ਗੱਭਰੂ ਮੁਗ਼ਲ ਨਿਕਲਿਆ। ਘਰੋਂ ਨਿਕਲਦੇ ਦੇ ਨੈਣ ਦੋ ਚਾਰ ਹੋਏ ਇੱਕ ਅਚਰਜ ਨੈਣਾਂ ਦੇ ਜੋੜੇ ਨਾਲ, ਜਿਨ੍ਹਾਂ ਨੂੰ ਤੱਕ ਕੇ ਉਹ ਬਜਕ ਰਹਿ ਗਿਆ ਤੇ ਉਸ ਦੇ ਕਾਹਲੀ ਨਾਲ ਨਿਕਲ ਕੇ ਟੁਰ ਰਹੇ ਕਦਮ ਉਹਨਾਂ ਕਦਮਾਂ 'ਤੇ ਹੀ ਖੜੋ ਗਏ। ਗੌਰ ਕਰਕੇ ਦੇਖਦਾ ਹੈ ਤੇ ਅਚਰਜ ਹੁੰਦਾ ਹੈ। ਕਦੇ ਜੀਅ ਵਿੱਚ ਇੱਕ ਝਰਨਾਹਟ ਛਿੜਦੀ ਹੈ, ਕਦੇ ਖਿੱਚ ਪੈਂਦੀ ਹੈ, ਕਦੇ ਨਜ਼ਰਾਂ ਕਦਮਾਂ ਵੱਲ ਚਲੀ ਜਾਂਦੀ ਹੈ। ਕੁਝ ਦਿਨ ਇਸ ਤਰ੍ਹਾਂ ਦੇ ਹਾਲ ਵਿੱਚ ਰਹਿ ਕੇ ਉਸ ਨੇ ਪੁੱਛਿਆ, ਆਪ ਜੀ ਦਾ ਹੇ ਸੋਹਣੇ ਨੈਣਾਂ ਵਾਲਿਓ, ਕੀ ਨਾਮ ਹੈ? ਉੱਤਰ, ਨਾਨਕ ਨਿਰੰਕਾਰੀ। ਮੁਗ਼ਲ: ਨਾਨਕ, ਨਾਨਕ, ਨਾਨਕ ਨਿਰੰਕਾਰੀ, ਕੀ ਮਾਇਨੇ ਹੋਏ ਨਾਮ ਦੇ? ਉੱਪਰ ਵੱਲ ਤੱਕ ਕੇ, ਐਸਾ ਨਾਮ ਅੱਗੇ ਕਦੇ ਨਹੀਂ ਸੁਣਿਆ। ਗੁਰੂ ਜੀ: ਮਾਇਨੇ ਹਨ ਬੰਦੇ ਖ਼ੁਦਾ। ਮੁਗ਼ਲ: ਬੰਦੇ ਖ਼ੁਦਾ, ਵਾਹ ਵਾਹ ਕਰਮ ਜਾਗੇ। ਬੰਦੇ ਖ਼ੁਦਾ ਮਿਲਿਆ। ਬੰਦੇ ਖ਼ੁਦਾ, ਵਾਹ ਵਾਹ। ਚਿਹਰੇ ਵੱਲ ਤੱਕਦਾ ਗਿਆ ਤੇ ਕਿਸੇ ਸੁਆਦ ਵਿੱਚ ਭਰਦਾ ਗਿਆ। ਫਿਰ ਬੋਲਿਆ, ਆਪ ਕਿਸ ਦੇਸ਼ ਤੋਂ ਆਏ ਹੋ? ਗੁਰੂ ਜੀ: ਵਤਨ-ਏ-ਖ਼ੁਦਾ। ਮੁਗ਼ਲ: ਵਾਹ ਵਾਹ, ਵਤਨ ਖ਼ੁਦਾ ਹੈ ਜਿਨ੍ਹਾਂ ਦਾ, ਦੀਦਾਰ ਖ਼ੁਦਾ ਹੈ ਉਹਨਾਂ ਦਾ। ਆਪ ਜੀ ਦਾ ਰਹਿਬਰ, ਮੁਰਸ਼ਦ, ਪੈਗ਼ੰਬਰ ਕੌਣ ਹੈ? ਗੁਰੂ ਜੀ: ਖ਼ੁਦਾ ਆਪ ਹੈ ਸਾਨੂੰ ਘੱਲਣ ਵਾਲਾ, ਮੁਰਸ਼ਦ ਤੇ ਪੀਰ ਸਾਨੂੰ ਉਹ ਹੀ ਆਪ ਮਿਲਿਆ ਹੈ। ਮੁਗ਼ਲ: ਬੰਦੇ ਖ਼ੁਦਾ, ਵਤਨ-ਏ-ਖ਼ੁਦਾ, ਪੀਰ-ਏ-ਖ਼ੁਦਾ। ਦੀਦਾਰ ਤਾਂ ਡਾਢੇ ਉੱਚੇ ਸੁੱਚੇ ਸੋਹਣੇ ਹਨ। ਨਹੀਂ ਡਿੱਠਾ ਰਸੂਲ, ਪਰ ਦਿਲ ਕਹਿੰਦਾ ਹੈ ਰਸੂਲੋਂ ਸੋਹਣੇ ਹਨ। ਨਹੀਂ ਨਹੀਂ, ਮੈਂ ਤਾਂ ਕਾਫ਼ਰ ਹੁੰਦਾ ਜਾਂਦਾ ਹਾਂ। ਇਹ ਦੀਦਾਰ ਤਾਂ ਦੀਦਾਰੇ ਖ਼ੁਦਾ ਪਿਆ ਲੱਗਦਾ ਹੈ। ਕਿਉਂ ਜੀ ਖ਼ੁਦਾ ਦੇ ਦੇਸ਼ ਵਾਸੀ, ਖ਼ੁਦਾ ਦੇ ਜਾਣਨਹਾਰ ਜੀ, ਹੋ ਨਾ ਤੁਸੀਂ ਉਸੇ ਦੇ ਦੀਦਾਰ ਨੁਮਾ?
ਅੱਗ ਅੱਗ ਨਾਲ ਲਾਲ ਗੁਲਾਲ ਗੋਲਾ ਭਖ ਭਖ ਕਰਦਾ, ਦਗ ਦਗ ਕਰਦਾ ਅੱਗ ਹੀ ਹੁੰਦਾ ਹੈ ਨਾ? ਓਏ ਯਾਰ ਵਲੀ ਭਲਾ ਜਦ ਤੱਕ ਢੂੰਡ ਸੀ ਸ਼ਰ੍ਹਾ ਫਿਕਹ ਦੀ, ਦਰਸ ਤਦਰੀਸ ਦੀ, ਤਦ ਤਾਈਂ ਹਿਸਾਬ ਕਿਤਾਬ ਸੀ। ਆਹ ਅੱਲ੍ਹਾ ਹੈ, ਆਹ ਰਸੂਲ ਹੈ, ਆਹ ਦੀਨਦਾਰ ਹੈ, ਆਹ ਪਾਕਬਾਜ਼ ਹੈ, ਫਲਾਨਾ ਪਰਹੇਜ਼ਗਾਰ ਹੈ, ਫਲਾਨਾ ਕਾਫ਼ਰ ਹੈ, ਬੇਦੀਨ ਹੈ। ਤਦ ਤਾਈਂ ਇਹ ਹਿਸਾਬ ਰਹੇ, ਖੁਸ਼ਕ ਹੀ ਰਹੇ ਲੱਕੜੀ, ਪੇਟ ਨਾਲੋਂ ਕੱਟ ਕੇ ਸੁੱਕੀ ਲੱਕੜੀ। ਅੱਜ ਇਹ ਦੀਦਾਰ ਦੇਖ ਕੇ ਰਗਾਂ ਵਿੱਚ ਤਰੌਤ ਫਿਰ ਰਹੀ ਹੈ। ਲੱਕੜੀ ਨਰਮ ਹੋ ਕੇ ਮੋਈ ਲਚਕ ਫੇਰ ਜਾਗ ਪਈ ਹੈ। ਹੁਣ ਹਿਸਾਬ ਕਾਹਦੇ? ਯਾਰ ਵਲੀ ਯਾਰਾ, ਫੂਕ ਦੇ ਹਿਸਾਬਾਂ ਲੇਖਿਆਂ ਨੂੰ ਤੇ ਗਿਣਤੀਆਂ ਨੂੰ। ਇਹ ਦੀਦਾਰ ਜੋ ਰਗ ਰਗ ਵਿੱਚ ਜਾਨ ਪਾ ਰਹੇ ਹਨ, ਮੰਨ ਲੈ। ਕਦੇ ਦੇਖਿਆ ਹੈ ਅਜਿਹਾ ਸੁਆਦ ਅੱਗੇ? ਹੈਂ? ਸੂਫ਼ੀਆਂ ਦੀਆਂ ਸੁਹਬਤਾਂ ਵੀ ਤੱਕੀਆਂ ਤੇ ਪੀਰਾਂ ਦੀਆਂ ਕਦਮ-ਬੋਸ਼ੀਆਂ ਵੀ ਕੀਤੀਆਂ, ਆਹ ਨਾ ਤੱਕਿਆ ਜੋ ਕੁਝ ਹੁੰਦਾ ਜਾਂਦਾ ਹੈ ਜੀਅੜੇ ਨੂੰ ਇਸ ਛਿਨ। ਹੈਂ ਬਈ, ਈਮਾਨ ਲਿਆ ਮੇਰੇ ਮਨ, ਕੀ ਆਹ ਮੁਕੱਦਸ ਚਿਹਰਾ ਅੱਲ੍ਹਾ ਦੇ ਦੀਦਾਰ ਦਾ ਸ਼ੀਸ਼ਾ ਹੈ? ਹਾਂ, ਇਹ ਹਕੀਕੀ ਦੀਦਾਰ-ਏ-ਖੁਦਾ ਹੈ। ਇਉਂ ਮਨ ਨਾਲ ਮਨੋਵਾਦ ਕਰਦਾ, ਕਿਸੇ ਅਕਹਿ ਰਸ ਵਿੱਚ ਭਰਦਾ, ਕਿਸੇ ਸੁਆਦ ਵਿੱਚ ਰਸਦਾ ਯਾਰ ਵਲੀ ਸਿਰ ਝੁਕਾਉਂਦਾ ਚਰਨਾਂ ਨਾਲ ਲਿਪਟ ਗਿਆ। ਨੈਣਾਂ ਵਾਲੇ ਦਾਤੇ ਨੇ ਸਿਰ ਯਾਰ ਵਲੀ ਦਾ ਸਿਰ ਆਪਣੇ ਮੁਬਾਰਕ ਹੱਥਾਂ ਨਾਲ ਚਾਇਆ, ਕਿਸੇ ਦਰਦ ਭਰੇ ਪਿਆਰ ਨਾਲ ਉੱਚਾ ਕੀਤਾ। ਯਾਰ ਵਲੀ ਦਾ ਕੰਠ ਗਦਗਦ ਹੋ ਰਿਹਾ ਸੀ। ਗੱਲ ਮੂੰਹੋਂ ਨਹੀਂ ਸੀ ਨਿਕਲਦੀ, ਪਰ ਜ਼ੋਰ ਲਾ ਕੇ ਬੋਲਿਆ, ਹੇ ਦਾਤਾ, ਹੇ ਦਾਤਾ! ਤੁਮ ਖੁਦਾਏ ਹੋ ਧਰਿਓ ਸਰੀਰਾ, ਭਜੋ ਜਨਮ ਮਰਨ ਕੀ ਪੀੜਾ। ਗੁਰੂ ਜੀ। ਖੁਦਾ ਖੁਦ ਆਪ ਹੈ ਦੋ ਜਹਾਨਾਂ ਦਾ ਮਾਲਕ, ਮੈਂ ਬੰਦਾ ਬੇਖਰੀਦ ਹਾਂ ਉਸ ਦਾ। ਤੂੰ ਸੰਭਾਲ ਆਪਣੇ ਆਪ ਨੂੰ ਪਿਆਰਿਆ। ਯਾਰ ਵਲੀ। ਹੇ ਦਾਤਾ, ਮੈਂ ਆਪਣੀ ਭਲਾਈ ਦਾ ਲੋੜਵੰਦ ਹਾਂ। ਮੈਂ ਉਸ ਖੁਦਾ-ਏ ਬੇਰੰਗੋ ਦੇ ਨਾਮ ਦਾ ਮੁਤਲਾਸ਼ੀ ਹਾਂ। ਉਮਰਾਂ ਗੁਜ਼ਰੀ ਹੈ ਤਲਾਸ਼ ਤੇ ਢੂੰਡ ਵਿੱਚ, ਪਰ ਨਹੀਂ ਖੈਰ ਪਈ ਕਿਧਰੋਂ ਦੀਦਾਰ ਦੀ। ਤੇਰੇ ਦੀਦਾਰ ਵਿੱਚ ਖੁਦਾ ਦਿਸਿਆ ਹੈ, ਹੁਣ ਮੁਰੀਦ ਬਣਾ ਲੈ। ਜੇ ਆਪ ਹੈਂ ਤਾਂ ਮੇਲ ਲੈ, ਜੇ ਉਹ ਤੇਰਾ ਹੈ ਤਾਂ ਉਸ ਦੇ ਨਾਲ ਮਿਲਾ ਦੇ। ਆਪੇ ਆਏ ਹੋ, ਆਪੇ ਚਾ ਕਰੋ ਮਿਹਰ। ਗੁਰੂ ਜੀ।
ਅੱਲਾ ਦੇ ਯਾਰ ਮੁਰਸ਼ਦ ਮਿਲਦੇ ਹਨ ਅਕਸਰ ਉਹ ਜਿਨ੍ਹਾਂ ਦਾ ਆਦਰਸ਼ ਹੁੰਦਾ ਹੈ ਕਿ ਸਾਡੇ ਬਹੁਤੇ ਮੁਰੀਦ ਹੋਣ। ਬਹੁਤੇ ਸਜਦੇ ਸਲਾਮਾਂ ਵੇਖ ਕੇ, ਬਹੁਤੇ ਆਦਰ ਭਾਉ ਲੈ ਕੇ ਉਹਨਾਂ ਦੀ ਸੁਰਤ ਵਿੱਚ ਜੋ ਉਮਾਹ ਰਹਿੰਦਾ ਹੈ, ਇਸ ਨੂੰ ਉਹ ਸਮਝਦੇ ਹਨ ਕਿ ਸਾਡੀ ਸੁਰਤ ਦਾ ਸੁੱਖ ਹੈ ਰੂਹਾਨੀ। ਜਿਉਂ-ਜਿਉਂ ਭੀੜ ਵੱਧਦੀ ਹੈ, ਤਿਉਂ-ਤਿਉਂ ਉਹਨਾਂ ਦਾ ਸੁੱਖ, ਜਿਸ ਨੂੰ ਉਹ ਰੂਹ ਦਾ ਸੁੱਖ ਸਮਝਦੇ ਹਨ, ਵੱਧਦਾ ਹੈ। ਅਸਲ ਵਿੱਚ ਉਹ ਵੀ ਰੂਹ 'ਤੇ ਇੱਕ ਸੂਖਮ ਮੈਲ ਪੈਂਦੀ ਹੈ। ਉਹਨਾਂ ਦੀ ਸੋਹਬਤ ਕਿਵੇਂ ਕਲਿਆਣਕਾਰੀ ਹੋਵੇ? ਪਿਆਰਿਓ, ਅਸੀਂ ਪਰਮ ਪਾਰਸ ਵਿੱਚੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖਤ ਜੋ ਰਚਨਾ ਦੀਦਾਰ-ਏ-ਖੁਦਾ, ਉਹ ਪੜ੍ਹ ਰਹੇ ਸਾਂ। ਇਸ ਦਾ ਜੋ ਅਗਲਾ ਹਿੱਸਾ ਹੈ, ਉਹ ਅਸੀਂ ਅਗਲੇ ਭਾਗ ਵਿੱਚ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।